ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਿੰਘਪੁਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਦੋ ਤੁਹਾਨੂੰ ਜਰਸੀਆਂ ਤੁਹਾਨੂੰ ਦਿਖਾਵਾਂਗੇ ਗੱਬਣਾਂ ਤੇ ਇੱਕ ਸੂਈ ਸਵਾਈ ਮੱਝ ਤੁਹਾਨੂੰ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਹੈ। ਤੇ ਗੱਲਬਾਤ ਹੁਣ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਵਿਕ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਵੀਰ ਜੀ, ਉਹਦੇ ਛੋਟ ਤੇ ਵਿਕ ਗਿਆ ਸੀ।
ਠੀਕ ਹੈ।
ਮਸਾਂ 10 ਮਿੰਟ ਲੱਗੇ, 10 ਮਿੰਟ 'ਚ ਵਿਕ ਗਿਆ ਸੀ।
ਤੇ ਅੱਜ ਵੀ ਰੇਟ ਨਿੱਕੇ ਨਿੱਕੇ ਹੀ ਆ ਫਿਰ?
ਬਿਲਕੁਲ ਛੋਟੇ ਛੋਟੇ ਡੰਗਰ ਵੇਖੋ ਅੱਜ ਕਿਹੋ ਜਿਹੀਆਂ, ਵੱਛੀਆਂ ਵੇਖੋ ਤੇ ਝੋਟੀ ਵੇਖੋ ਕਿਹੋ ਜਿਹੀ ਆ। ਤੇ ਰੇਟ ਤੁਹਾਨੂੰ ਪਤਾ ਆਪਣੇ ਬਿਲਕੁਲ ਨਾਰਮਲ ਹੀ ਹੁੰਦੇ ਆ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਹਰਪ੍ਰੀਤ ਸਿੰਘ।
ਹਾਂਜੀ।
ਪਿੰਡ ਸਿੰਘਪੁਰਾ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 6284221943।
ਠੀਕ ਹੈ ਜੀ। ਸ਼ੁਰੂਆਤ ਫਿਰ ਜਿਹੜੀ ਆਪਾਂ ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਆ ਕਾਲੇ ਰੰਗ ਦੀ ਜਰਸੀ ਆ, ਇਹ ਤੋਂ ਹੀ ਆਪਾਂ ਕਰਨੀ। ਪੂਰੀ ਕਾਲੀ ਆ ਜਿਹੜੀ, ਅੱਖਾਂ ਵੀ ਕਾਲੀਆਂ, ਪੂਛ ਵੀ ਸਾਰੀ ਕਾਲੀ ਹੈ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਾਲੇ ਰੰਗ ਦੀ ਵੈੜ ਰੱਖਣ ਦੀ ਘਰੇ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਆ?
ਵੀਰ ਜੀ, ਦੁੱਧ ਨਾਰਮਲ ਸੇਵਾ ਦਾ 14-15 ਕਿਲੋ ਚਵਾ ਦੂਗੀ ਜੀ।
ਅੱਛਾ।
ਹਾਂਜੀ, ਕਹਿਣ ਨੂੰ ਭਾਵੇਂ 17-18 ਕਹੇ ਜੇ, 15 ਕਿਲੋ ਬਾਹਰ ਨਾ ਚਵਾ ਦੂਗੀ। ਬਾਕੀ ਠੰਡੀ ਧੀਰੀ ਬੜੀ, ਵੇਖੋ ਥਣ ਥੁਣ ਕਿਦਾਂ ਦਾ ਲੱਗਾ ਜੀ।
ਤੇ ਕਿੰਨਾ ਕੁ ਲੈ ਜਾਊਗੀ ਟਾਈਮ ਅਜੇ?
ਦਿਨ ਦੇ 5-6 ਲੈ ਜੂਗੀ।
ਤੋਰੋ ਫਿਰ ਇੱਕ।
ਬਣੂਗੀ ਚੰਗੀ ਵੱਛੀ, ਠੰਡੀ ਠੰਡੀ ਬੜੀ ਆ।
ਠੀਕ ਹੈ। ਹਾਂ, ਦੇਖ ਸਕਦੇ ਜੀ, ਕਾਲੀ ਜਰਸੀ ਆ ਜਿਹੜੀ ਹੈ। ਆ ਜਾਓ, ਲੈ ਆਓ ਜੀ।
ਬਾਕੀ ਵੀਰ ਜੀ ਠੰਡੀਆਂ ਬੜੀਆਂ, ਭਾਵੇਂ ਇੱਥੇ ਇਦਾਂ ਹੀ ਬਹਿ ਜਾਓ ਥੱਲੇ। ਆਹ ਵੇਖੋ।
ਠੀਕ ਹੈ।
ਇੰਨੀਆਂ ਠੰਡੀਆਂ ਧੀਰੀਆਂ, ਥਣ ਵੇਖੋ ਕਿੱਡਾ ਕਿੱਡਾ ਲੱਗਾ ਜੀ।
ਥਣ ਜਿਹੜਾ ਬੜਾ ਪਿਆਰਾ ਵਾ ਇਹਦੇ ਕੋਲ।
ਕੱਦ ਵੀ ਵੱਡਾ।
ਹੈ। ਜਰਸੀਆਂ ਦੋਵੇਂ ਜਿਹੜਾ ਵਾ, ਜਰਸੀਆਂ ਦੇ ਹਿਸਾਬ ਨਾਲ ਚੰਗੇ ਕੱਦ ਕਾਠ ਵਾਲੀਆਂ ਵਾ, HF ਗਾਵਾਂ ਦਾ ਮੁਕਾਬਲਾ ਕਰਦੀਆਂ ਕੱਦ ਕਾਠ 'ਚ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਦੇ ਦਈਏ ਵੱਛੀ 40,000 ਦੀ।
40,000 ਦੀ। ਕਿ ਕਰ ਦਈਏ ਵਿੱਚ ਮਾਣ ਤਾਨ?
ਹਾਂਜੀ। ਵੇਖ ਲਓ, ਕਰ ਲਓ ਤੁਹਾਨੂੰ ਜਿੰਨੇ ਦੇ ਆਂਦੇ ਓਨੇ ਦੀ ਕਰ ਦਿੰਦੇ।
ਕਿੰਨੇ ਦੀ ਕਰ ਦਈਏ? ਤੁਸੀਂ ਆਪ ਹੀ ਕਰ ਦਿਓ।
ਵੱਛੀ ਵੀਰ ਜੀ ਹਾਂ ਨਾ 35 ਦੀ ਦੇ ਦਾਂਗਾ, ਪਰ ਦਿੰਦਾ ਨਹੀਂ ਕੋਈ ਇਹੋ ਜਿਹੀ ਵੱਛੀ ਨਹੀਂ।
ਅੱਛਾ, 35,000 ਦੀ ਦੇ ਦੋਗੇ।
ਹਾਂਜੀ। ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ, ਥੋੜਾ ਬਹੁਤਾ ਮਾਣ ਮੌਕੇ ਤੇ ਕਰ ਦੋਗੇ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਵੀਰ ਜੀ, ਹੋਰ ਕਰ ਦਾਂਗੇ। ਕਰਾ ਲਓ ਤੁਸੀਂ ਹੋਰ ਕਰਾਉਣਾ ਲੈ।
1000 ਛੱਡ ਦਈਏ?
ਦੋ ਛੱਡ ਦਾਂਗੇ ਵੀਰ ਜੀ।
ਅੱਛਾ, 33,000 ਦੀ ਦੇ ਦੇ।
33 ਦੀ ਦੇ ਦਾਂਗੇ।
ਠੀਕ ਹੈ ਜੀ।
ਕੋਈ ਨਹੀਂ, ਹੋਰ ਮਾਣ ਤਾਨ ਕਰਾਂਗੇ ਵੀਰੋਂ ਦਾ ਆਇਆ ਗਿਆ ਦਾ। ਬਾਕੀ ਵੇਖੋ ਠੰਡੀ ਧੀਰੀ ਬੜੀ, ਥਣ ਥੂਣ ਵੇਖੋ ਲਗਾ ਵਿੱਚ ਨੂੰ।
ਠੀਕ ਹੈ ਜੀ। ਥਣ ਜਿਹੜਾ ਚੰਗਾ ਲੱਗਾ ਵਾ ਇਹਦੇ ਕੋਲ।
ਹਾਂਜੀ
ਤੇ ਹੁਣ ਇੱਕ ਆ ਵੀ ਜਰਸੀ ਤੁਹਾਨੂੰ ਕਾਫੀ ਕਮਾਲ ਦੀ ਤੁਹਾਨੂੰ ਦਿਖਾਉਣੀ ਹੈ।
ਹਾਂਜੀ, ਇਹ ਵੀ ਠੰਡੀ ਠੰਡੀ ਬੜੀ ਜੋ ਵੇਖੋ, ਅਜੇ ਵੱਛੀ ਬੜੀ ਬਾਨੀ ਜੋ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ 15-16 ਕਿਲੋ ਪਹਿਲਾਂ ਨੇ ਚਵਾਇਆ ਜੋ, 17-18 ਕਿਲੋ ਵੱਛੀ ਚਵਾ ਦੂ ਯਾਰ।
ਅੱਛਾ, ਠੀਕ ਹੈ ਜੀ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਪਿਓਰ ਜਰਸੀ ਹੈ, ਇਹ ਨਹੀਂ ਵੀ ਗੋਰਾ ਰੰਗ ਵੇਖ ਕੇ ਜਰਸੀ ਕਹਿ ਦੇਣਾ।
ਹਾਂਜੀ ਹਾਂਜੀ। ਬਾਕੀ ਇਹ ਵੀ ਜੇ ਤਿਆਰ ਹੋਣੀ ਹੈ ਤੇ ਬਿਲਕੁਲ ਫਿਕਸ ਜਿਹਾ ਹਵਾਨਾ ਇਹਨੂੰ ਤਿਆਰ ਕਰਨਾ। ਅੱਜ ਲੈ ਆਓ।
ਕੱਦ ਇਹਦਾ ਵੀ ਪੂਰਾ ਵੱਡਾ ਜੋ ਵੱਛੀ ਦਾ।
ਹਾਂਜੀ, ਜਰਸੀਆਂ ਦੇ ਹਿਸਾਬ ਨਾਲ ਕੱਦ ਜਿਹੜਾ ਇਹਦਾ ਚੰਗਾ ਆ। ਤੇ ਇਹਦਾ ਫਿਰ ਮੁੱਲ?
ਵੀਰ ਜੀ ਇਹੋ ਜਿਹੀਆਂ ਵੱਛੀਆਂ ਦੇ 55,000 ਦੀਆਂ ਵਿਕਣ ਡੀਆਂ ਜੋ।
ਹਾਂਜੀ
ਹਾਂਜੀ, ਪਰ ਆਪਾਂ ਤੁਹਾਨੂੰ ਪਤਾ ਬਿਲਕੁਲ ਰੇਟ ਜਾਇਜ਼ ਹੁੰਦਾ ਆਪਣਾ।
ਹਾਂਜੀ ਹਾਂਜੀ।
ਵੱਛੀ ਦੇ ਦਈਏ 50 ਦੀ।
50,000 ਦੀ ਕਿ ਵਿੱਚੋਂ ਕਰ ਦਈਏ ਕਿ ਮਾਨਤਨ?
ਹਾਂਜੀ, ਕੋਈ ਨਹੀਂ ਕਰ ਦਿੰਦੇ ਵੀਰ ਜੀ, ਪੰਜ ਹੀ ਕਰ ਦਿੰਦੇ ਵੀਰ ਜੀ, 45 ਦੀ ਦੇ ਦਾਂਗੇ, ਕਰ ਦਾਂਗੇ ਵੀਰ ਜੀ।
ਕਿੰਨਾ ਕਰ ਦਈਏ? ਅੱਛਾ, 45,000 ਦੀ ਦੇ ਦੋਗੇ। ਕਰ ਦੋਗੇ ਵਿੱਚੋਂ ਛੋਟ ਛਾੜ ਹੋਰ?
ਤੁਹਾਨੂੰ ਨਾ ਕੀਤੀ ਤੁਸੀਂ ਕਰਾ ਲਓ, ਤੁਸੀਂ ਕਰਾਉਣੀ ਆ ਕਰਾ ਲਓ ਜਿੰਨੇ ਦੀ ਕਰਾਉਣੀ ਤੁਸੀਂ।
ਕਿੰਨੇ ਦੀ ਕਰ ਦਈਏ? 2000 ਛੱਡ ਦਈਏ?
43 ਦੇ ਦਈਏ ਵੀਰ ਜੀ, ਹਾਂ ਨਾ 42 ਦੀ ਦੇ ਦਾਂਗੇ।
ਹਾਂਜੀ। ਅੱਛਾ, 42,000 ਦੀ।
ਹਾਂਜੀ, ਬਾਕੀ ਵੱਛੀ ਬਹੁਤ ਚੰਗੀ ਆ, ਵੇਖੋ 17-18 ਕਿਲੋ ਦੁੱਧ ਕੱਢੂਗੀ ਵੱਛੀ, ਅਜੇ ਬਾਨੀ ਬੁਨੀ ਬੜੀ ਆ ਵੇਖੋ।
ਠੀਕ ਆ। ਬਾਕੀ ਇਹ ਆ ਵੀ ਫੋਨ ਲਾਵੇ ਕੋਈ ਇੱਕ ਵਾਰੀ ਤੇ ਇੱਥੇ ਆਣ ਕੇ ਵੇਖੇ ਇੱਕ ਵਾਰੀ, ਪਸੰਦ ਜ਼ਰੂਰ ਆਊਗੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਤਸੱਲੀ ਕਰਕੇ ਖੜੋ ਆਪਣੀ।
ਹਾਂਜੀ ਹਾਂਜੀ। ਦੋਵੇਂ ਗੱਬਣਾ ਵਾ।
ਬਾਕੀ ਥਣ ਥੁਣ ਵੇਖੋ
ਥਣ ਤੁਹਾਨੂੰ ਇਹਦੇ ਲਾਗੇ ਤੇ ਦਿਖਾਈਏ, ਆ ਦੇਖ ਸਕਦੇ ਜੇ। ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਹੈ ਜਿਹੜਾ, ਤੇ ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ, ਬੜਾ ਪਿਆਰਾ ਵਾ ਜਿਹੜਾ।
ਪੂਰਾ। ਬਾਕੀ ਕੱਦ ਵੱਡਾ, ਇਹ ਨਹੀਂ ਕੋਈ ਹਿਮਾਚਲ ਵਾਲੀ ਵੀ ਨਿੱਕੀ ਜਿਹੀ ਜਰਸੀ ਆ।
ਜਾਨ 'ਚ ਆ ਜਰਸੀ, ਪੂਰੀ ਨਿੱਗਰ ਜਰਸੀ ਆ।
ਹਾਂਜੀ,
ਤੇ ਹੁਣ ਇੱਕ ਆ ਝੋਟੀ ਤੁਹਾਨੂੰ ਵਿਖਾਉਣੀ ਆ। ਸੂਆ ਵੀਰ ਜੀ ਇਹਦਾ?
ਪਹਿਲਾ ਸੂਆ ਵੀਰ ਜੀ, ਛੇ ਦੰਦ ਜੋ।
ਅੱਛਾ, ਪਹਿਲਾ ਸੂਆ ਹੈ।
ਹਾਂਜੀ, ਬਾਕੀ ਠੰਡੀ ਧੀਰੀ ਇੱਧਰ ਵੇਖੋ ਗਾਈਆਂ ਵਾਂਗੂ ਏਦਾਂ ਹੀ ਬਹਿ ਜਾ ਵੇਖੋ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣ। ਠੀਕ ਆ।
ਹਾਂਜੀ, ਇਹ ਸੂਈ ਨੂੰ ਵੀਰ ਜੀ 4-5 ਦਿਨ ਹੋ ਗਏ ਜੋ, ਆਪ ਤਾਜ਼ਾ ਬੱਚਾ ਜੋ, ਮਗਰ ਕੱਟਾ ਜੋ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ? ਆ ਮਗਰ ਕੀ ਹੈ ਇਹਦੇ? ਠੀਕ ਆ। ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹਾਂਜੀ, ਦੁੱਧ ਇਹਦੇ ਕੋਲ ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, 8 ਕਿਲੋ ਹੁਣ ਮੌਕੇ ਤੇ ਤਿਆਰ ਜੋ, ਦੋ ਬਾਕੀ 10-11 ਕਿਲੋ ਝੋਟੀ ਦਵਾ ਜਾਊਗੀ ਦੁੱਧ।
ਠੀਕ, ਤੋਰੋ।
ਹਾਂਜੀ,
10-11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਪੂਰੀ ਰਾਜੀ ਰੂਜੀ ਆ, ਸਾਂਭੀ ਸੁੰਭੀ ਚੰਗੀ ਆ। ਨਿੱਗਰ ਝੋਟੀ ਆ ਜਿਹੜੀ ਇਹ ਵੀ, ਛੋਟਾ ਸਿੰਗ ਆ। ਤੇ ਹਾਂਜੀ।
ਬਾਕੀ ਵੀਰ ਜੀ, ਜਿੱਡਾ ਹੁਣ ਥਣ ਆ ਨਾ, ਪਸਮਾ ਲਾ ਕੇ ਐਡਾ ਵੱਛੀ ਝੋਟੀ ਹੋਰ ਥਣ ਬਣਾਉਗੀ। ਧਾਰਾ ਮਰਵਾ ਦਈਏ?
ਠੀਕ ਹੈ ਜੀ, ਦਿਖਾ ਦਿਓ ਫਿਰ। ਚਵਾ ਚਵੂ ਦਾ ਪਤਾ ਲੱਗ ਜਾਂਦਾ, ਕੋਈ ਔਲ ਊਲ ਤਾਂ ਨਹੀਂ ਕਰਦੀ।
ਹਾਂਜੀ।
ਬਾਕੀ ਜੇ ਦੁਪਹਿਰ ਦਾ ਟਾਈਮ ਹੈ ਜਿਹੜਾ ਆਪਾਂ ਬੱਚਾ ਛੱਡਣੇ ਆ।
ਕੋਈ ਵੀਰ ਜੀ ਵੇਖ ਲਓ ਥਣਾਂ ਜਿੰਨੇ ਜਾਂ ਪਸਮੀਆਂ ਹੁੰਦੀਆਂ ਮਈਆਂ ਬਿਲਕੁਲ ਇਦਾਂ ਜੇ। ਆਹ ਵੇਖ ਲਓ।
ਠੀਕ ਹੈ, ਹਾਂਜੀ ਹਾਂਜੀ। ਦੰਦ ਇਹਦੇ ਦੇਖ ਸਕਦੇ ਲਾਗੇ ਤੋਂ, ਹੈਗੀ ਮੂੰਹ ਜਿਹੜੀ ਚਾਰ ਦੰਦ ਆ ਜਿਹੜੀ। ਸਾਈਡ ਵਾਲੇ ਦੰਦ ਜਿਹੜੇ ਆ ਇੱਕ ਤੋੜਿਆ ਵੇ ਨੇ ਤੇ ਇੱਧਰਲੇ ਜਿਹੜੇ ਤੋੜਨ ਵਾਲੇ ਆ। ਹਾਂ, ਦੇਖ ਸਕਦੇ ਚੰਗੀ ਤਰ੍ਹਾਂ। ਇੱਧਰਲੇ ਵੀ ਦੁੱਧ ਵਾਲੇ ਦੋਵੇਂ ਦੰਦ ਖਲੋਤੇ ਆ ਤੇ ਇੱਕ ਪਾਸੇ ਦਾ ਦੰਦ ਜਿਹੜਾ ਇਹਨੇ ਤੋੜਿਆ ਵਾ।
ਵੇਖੋ ਵੀਰ ਜੀ ਥਣ ਬਣਾ ਝੋਟੀ ਨੇ। ਵੇਖੋ ਇੱਧਰ।
ਹਾਂ, ਦੇਖ ਸਕਦੇ ਥਣ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਬਾਕੀ ਹੈਗੀ ਠੰਡੀ ਧੀਰੀ ਆ। ਠੀਕ ਆ ਵੀਰ ਜੀ, ਦੱਸੀਏ ਇਹਦਾ ਮੁੱਲ ਫਿਰ ਆਪਾਂ।
ਵੇਖੋ ਵੀਰ ਜੀ ਥਣ ਬਣਾ ਝੋਟੀ ਨੇ।
ਹਾਂਜੀ ਹਾਂਜੀ।
ਡਬਲ ਡਬਲ ਬਣਾ ਗਈ ਜਿੰਨਾ ਅੱਗੇ ਇਹ।
ਹਾਂਜੀ ਹਾਂਜੀ। ਤੇ ਮੁੱਲ ਫਿਰ ਜੈਸ ਨੂੰ ਦੱਸੀਏ ਇਹਦਾ।
ਹਾਂਜੀ। ਮੁੱਲ ਤੇ ਵੀਰ ਜੀ ਇਹੋ ਝੋਟੀਆਂ 85 ਦੀਆਂ ਵੀ ਵਿਕਦੀਆਂ ਵਾ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ। ਪਿਓਰ ਚਾਰ ਦੰਦ ਝੋਟੀ, ਆਪਾਂ ਛੇ ਦੰਦ ਕਹਿਣ ਦੇ ਹਾਂ।
ਹਾਂ ਹਾਂਜੀ, ਹੈਗੀ ਚਾਰ ਦੰਦ ਹੀ ਆ।
ਹਾਂਜੀ ਹਾਂਜੀ ਹਾਂਜੀ।
ਕਈ ਵਾਰੀ ਚਲੋ ਭੁਲੇਖਾ ਲੱਗ ਜਾਂਦਾ ਵਾ।
ਝੋਟੀ ਵੀਰ ਜੀ 75 ਦੀ ਦੇ ਦਈਏ।
ਅੱਛਾ, 75,000 ਦੀ।
ਹਾਂਜੀ ਹਾਂਜੀ।
ਕਿੰਨਾ ਮਾਨ ਕਰ ਦੋਗੇ ਵਿੱਚੋਂ?
ਜਿੰਨਾ ਤੁਸੀਂ ਕਰਾ ਲੋਗੇ।
ਪੰਜ ਛੱਡ ਦਈਏ ਕਿ ਹੋਰ ਕਿੰਨਾ ਕਰ ਦੋਗੇ?
ਛੱਡ ਦਾਂਗੇ ਵੀਰ ਜੀ, ਹੋਰ ਕਰ ਦਾਂਗੇ। ਹਾਂ ਨਾ ਵੀਰ ਜੀ, ਪੂਰੇ 65,000 ਦੀ ਵੀਰ ਜੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ, 65,000 ਦੀ ਦੇ ਦੋਗੇ।
ਹਾਂਜੀ, ਪਰ ਦਿੰਦਾ ਨਹੀਂ ਕੋਈ ਇਹਨਾਂ ਦੀ ਝੋਟੀ, ਵੇਖ ਲਓ ਤੁਸੀਂ।
ਠੀਕ ਆ।
ਹਾਂਜੀ
ਬਾਕੀ ਹੈਗੀ ਵੀ ਚਾਰ ਦੰਦ ਦੀ, ਤਾਜੀ ਸੂਈ ਆ ਤੇ ਰਾਜੀ ਰੂਜੀ ਵੀ ਪੂਰੀ ਆ ਜਿਹੜੀ।
ਹਾਂਜੀ। ਬਾਕੀ ਥਣ ਵੇਖੋ ਝੋਟੀ ਦਾ।
ਹਾਂਜੀ, ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਖੜੇ ਹਨਾ, ਤਸੱਲੀ ਕਰਕੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਦੋ ਗੱਭਣਾਂ ਹੋਈਆਂ, ਉਹ ਤੇ ਚੈੱਕ ਪਾਸ ਕਰੋ, ਇਹ ਸੂਈ ਸਵਾਈ ਚੋ ਕੇ ਖੜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਠੀਕ ਹੈ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ, ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਜੀ।